NN Bharat news channel ਤੋਂ ਮੈਂ ਤੁਹਾਡਾ ਆਪਣਾ ਰਾਜੇਸ਼ ਅਗਰਵਾਲ। ਦੋਸਤੋ, ਅੱਜ ਅਸੀਂ ਘਲੌੜੀ ਗੇਟ ਵਿਖੇ ਬਣੀ ਸਬਜੀ ਮੰਡੀ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਉਸੇ ਸਬਜੀ ਮੰਡੀ ਦੀ ਤੀਸਰੀ ਵੀਡੀਓ ਦਿਖਾ ਰਹੇ ਹਾਂ, ਜਿਸ ਵਿੱਚ ਉਸ ਦੇ ਹਾਲਾਤ ਪਹਿਲਾਂ ਨਾਲੋਂ ਵੀ ਜ਼ਿਆਦਾ ਬੱਤਰ ਹੋ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਅਖੀਰਲੇ ਪਾਸੇ ਹਿੱਸੇ ਵਿੱਚ ਕਿਸ ਤਰ੍ਹਾਂ ਗੰਦਗੀ ਦੇ ਢੇਰ ਲੱਗੇ ਹੋਏ ਹਨ। ਗਊ ਮਾਤਾਵਾਂ ਉਸ ਢੇਰ 'ਚੋਂ ਖਾਣ ਨੂੰ ਕਿਵੇਂ ਮਜਬੂਰ ਹਨ, ਕਿਉਂਕਿ ਇਹਨਾਂ ਦੇ ਖਾਣ ਪੀਣ, ਰਹਿਣ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ 'ਚੋਂ ਖਾਣਾ ਵੀ ਇਹਨਾਂ ਦੀ ਮਜਬੂਰੀ ਬਣ ਗਈ ਹੈ। ਖਾਣਾ ਤਾਂ ਖਾਣਾ, ਇੱਕ ਤਰੀਕੇ ਦਾ ਰਹਿਣਾ ਵੀ ਉੱਥੇ ਹੀ ਹੋ ਗਿਆ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਇਹਨਾਂ ਨੂੰ ਰੋਟੀ ਮਿਲੇਗੀ ਤਾਂ ਉਰੀ, ਜੇ ਰਹਿਣਾ ਮਿਲੇਗਾ ਤਾਂ ਉਰੀ, ਜੇ ਨਹੀਂ ਤਾਂ ਫਿਰ ਸੜਕਾਂ ਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਗੁਜ਼ਾਰਨੀ ਪਏਗੀ। ਇਸ ਸੰਬੰਧੀ ਅਸੀਂ ਨਗਰ ਨਿਗਮ ਪਟਿਆਲਾ ਦੇ commissioner, deputy commissioner Patiala, ADCs, doctor Ravjot Singh ਆਦਿ ਨੂੰ ਸਾਰੇ ਵੱਖ-ਵੱਖ ਤਰੀਕਿਆਂ ਨਾਲ ਜਾਣੂ ਕਰਵਾ ਚੁੱਕੇ ਹਾਂ ਕਿ ਸਬਜ਼ੀ ਮੰਡੀ ਦੇ ਅੰਦਰ ਬਹੁਤ ਗੰਦ ਹੈ। 25 ਜੁਲਾਈ 2025 ਨੂੰ ਤੁਸੀਂ ਜਿਹੜੀ ਆ ਕੰਧ ਦੇਖ ਰਹੇ ਹੋ, ਇਹਦੇ ਪਿਛਲੇ ਪਾਸੇ ਡਾਕਟਰ ਰਵਜੋਤ ਸਿੰਘ ਵੱਲੋਂ ਆ ਕੇ ਕੂੜੇ ਦੇ ਢੇਰ ਤੇ ਬੜਾ ਇਤਰਾਜ਼ ਪ੍ਰਗਟਾਇਆ ਗਿਆ ਸੀ ਅਤੇ ਨਗਰ ਨਿਗਮ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਆਦਿ ਹੋਰ ਅਧਿਕਾਰੀਆਂ ਨੂੰ ਝਾੜ ਪਾਈ ਗਈ ਸੀ, ਪਰ ਕਿਸੇ ਦੀ ਸਿਹਤ ਤੇ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਮੰਡੀ ਦੀ ਹਾਲਤ ਕਿਹੋ ਜਿਹੀ ਹੈ। ਅਸੀਂ ਕੱਲ੍ਹ ਵੀ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਕਿ ਤੁਸੀਂ ਜਿੱਥੇ IAS, PCS ਅਧਿਕਾਰੀਆਂ ਦੀ ਵੱਖ-ਵੱਖ ਖੇਤਰਾਂ ਨਿਯੁਕਤ ਕਰਕੇ ਕੰਮ ਕਰਨ ਦੀ ਡਿਊਟੀ ਲਗਾਈ ਹੈ ਤੇ ਉਹਨਾਂ ਵੱਲੋਂ ਕਿਸ ਅਧਿਕਾਰੀ ਵੱਲੋਂ ਕਿਹੜੇ ਖੇਤਰ ਦਾ ਨਿਰੀਖਣ ਕਰਕੇ ਕੀ ਕੀ ਨਿਰੀਖਣ ਕੀਤਾ ਗਿਆ। ਤਾਂ ਸੰਬੰਧੀ ਜਦ ਅਸੀਂ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਦੀ DC ਵੱਲੋਂ ਲਿਆਈ ਗਈ ਡਿਊਟੀ ਸੰਬੰਧੀ ਪੁੱਛਿਆ ਵੀ ਘਲੌੜੀ ਗੇਟ ਬਣੀ ਸਬਜ਼ੀ ਮੰਡੀ ਦੇ ਵਿੱਚ ਤਾਂ ਬਹੁਤ ਗੰਦ ਪਿਆ ਹੈ, ਤਾਂ ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਨੇ ਕੀ ਕਦਮ ਚੁੱਕਿਆ ਹੈ, ਕੀ ਨਿਰੀਖਣ ਕੀਤਾ ਤੇ ਅਤੇ ਕੀ ਦੇਖਿਆ, ਤਾਂ ਇਸ ਸੰਬੰਧੀ ਉਹਨਾਂ ਨੇ ਕਿਹਾ ਕਿ ਮੈਂ ਨੋਟ ਕਰ ਲਿਆ ਹੈ ਤੇ ਮੈਂ ਇਸ ਸੰਬੰਧੀ ਗੱਲ ਕਰਾਂਗੀ। ਤਾਂ ਅੱਜ ਦੂਸਰਾ ਦਿਨ ਆ ਗਿਆ ਹੈ, ਸਾਨੂੰ ਕਿਸੇ ਵੀ ਤਰ੍ਹਾਂ ਦੀ ਡਿਪਟੀ ਕਮਿਸ਼ਨਰ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਹੈ। ਐਤਵਾਰ ਹੋਣ ਦਿਨ ਦੇ ਚਲਦਿਆਂ, ਛੁੱਟੀ ਦਾ ਦਿਨ ਹੋਣ ਦੇ ਚਲਦਿਆਂ ਸਾਡੇ ਵੱਲੋਂ ਵੀ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਗਿਆ ਵੀ ਚਲੋ ਹਫ਼ਤੇ 'ਚ ਇੱਕ ਦਿਨ ਆਰਾਮ ਦਾ ਹੁੰਦਾ ਹੈ, ਜੋ ਹਰ ਕਿਸੇ ਨੇ ਕਰਨਾ ਹੁੰਦਾ ਹੈ। ਤਾਂ ਉਹਨਾਂ ਨਾਲ ਕੱਲ੍ਹ ਸੋਮਵਾਰ ਨੂੰ ਗੱਲ ਕਰਾਂਗੇ ਅਤੇ ਪੁੱਛਾਂਗੇ ਕਿ ਤੁਹਾਡੇ IAS ਤੇ PCS ਅਧਿਕਾਰੀ ਕੀ ਗੱਲ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਕਹਿਣੇ ਤੋਂ ਬਾਹਰ ਹਨ ਜਾਂ ਤੁਹਾਨੂੰ ਕੁਝ ਨਹੀਂ ਸਮਝਦੇ, ਜਿਸ ਦੇ ਪਰਿਣਾਮ ਤੁਸੀਂ ਇਸ ਕੂੜੇ ਦੇ ਢੇਰ ਤੋਂ, ਗਊ ਮਾਤਾਵਾਂ ਦੇ ਹਾਲਾਤਾਂ ਤੋਂ ਲਗਾ ਸਕਦੇ ਹੋ ਮੇਰੇ ਦੋਸਤੋ। ਧੰਨਵਾਦ, ਅਗਲੀ ਵੀਡੀਓ 'ਚ ਫਿਰ।